ਹਾਂ ਜੀ ਸਰ ਜੀ ਗੱਲ ਕਰੀ ਕਿ ਪਾਰਟੀ ਹਾਈ ਕਮਾਂਡ ਵੱਲੋਂ ਕਿ ਜਿਵੇਂ ਕਿ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਆ ਤਾਂ ਤੁਹਾਨੂੰ ਡਿਊਟੀ ਵੀ ਲੱਗਾਈ ਗਈ ਹੈ ਪ੍ਰਚਾਰ ਕਰਦੇ ਚਾਹੇ ਪਿੰਡ ਦਾ ਹੋਵੇ ਚਾਹੇ ਸ਼ਹਿਰ ਦਾ ਹੋਵੇ ਕਿਸ ਤਰੀਕੇ ਨਾਲ ਲੋਕਾਂ ਦਾ ਰਜਾਣ ਤੁਸੀਂ ਦੇਖਦੇ ਆ ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਚੈਨਲ ਦੇ 11:30 ਸ਼ਾਮ ਦਾ ਧੰਨਵਾਦ ਕਰਦਾ। ਇਹ ਗੱਲ ਜਿਹੜੀ ਤੁਸੀਂ ਪੁੱਛੀ ਹੈ ਕਿ ਲੋਕਾਂ ਦਾ ਕੀ ਰਜਾਣ ਹੈ। ਦੇਖੋ ਜਿਦੋਂ ਦੇ ਮੋਦੀ ਸਾਹਿਬ ਆਏ 10 ਸਾਲ ਪਹਿਲਾਂ ਦੇ ਇਹਨਾਂ ਨੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਜਿਹੜੇ ਲੁੱਟਿਆ ਤੇ ਕੁੱਟਿਆ ਆਇਆ ਆਪਣੇ ਜਿਹੜੇ ਇਹਨਾਂ ਦੇ ਆਪਣੇ ਹિતੈਸ਼ੀ ਨੇ ਜਿਹੜੇ ਆਪਣੇ ਦੋਸਤ ਆ ਅਡਾਨੀ ਆਪਾਨੀ ਉਹਨਾਂ ਦੇ ਘਰ ਭਰੇ ਨੇ ਜਿਹੜੇ ਲੋਕ ਆ ਆਮ ਪਬਲਿਕ ਆ ਉਹਨਾਂ ਵਿਚਾਰੇ ਉਹ ਤੋਂ ਜੇਕ ਬੀਬੀਆਂ ਨੇ 2 ਰੁਪਏ ਰੱਖੇ ਵੀ ਹੋਈ ਸੀ ਘਰੇ ਸਾਹਮਣੇ ਤੇ ਦੇ ਬ ਅਮਰਜੈਂਸੀ ਕਿਤੇ ਕੰਮ ਆਣਗੇ ਉਹੇ ਵੇਲੇ ਕੰਮ ਆਣਗੇ ਉਹ ਵੀ ਨੋਟਬੰਦੀ ਕਰਕੇ ਪੜਾ ਰਹੇ ਰੋਜ਼ਗਾਰ ਦੀ ਗੱਲ ਕਰੀਏ ਉਹਦਾ ਵੀ ਬਹੁਤ ਬੁਰਾ ਹਾਲਾ ਤਕਰੀਬਨ 60% ਜਿਹੜੀ ਨੌਜਵਾਨ ਪੀੜੀ ਆ ਉਹ ਬੇਰੋਜ਼ਗਾਰ ਤੁਰ ਹੀ ਫਿਰਦੀ ਹੈ ਇਹ ਸਾਰੀਆਂ ਗੱਲਾਂ ਨੂੰ ਤੇ ਲੋਕ ਪਪਾ ਘਰ ਹੋਏ ਫਿਰਦੇ ਨੇ ਕਿ ਕਿਦੋਂ ਆ ਕੇ ਅਸੀਂ ਜਣੀ ਜੜੀ ਹੈਗੀ ਜੂਨ ਆਵੇ ਔਰ ਮੋਦੀ ਸਾਹਿਬ ਨੂੰ ਧੋਬੀ ਪਟਕਾ ਦੇਈਏ ਇਸ ਕਰਕੇ ਸਾਨੂੰ ਆਪ ਪ੍ਰਚਾਰ ਕਰਨ ਦੀ ਬਹੁਤ ਕਠੋਰ ਕਰੀਏ ਲੋਕ ਬਹੁਤ ਸੂਝਵਾਨ ਨੇ ਸਮਝਦਾਰ ਨੇ ਜਿਹੜੇ ਸਮਝਦੇ ਨੇ ਕਿ ਜਿਹੜੇ ਲੋਕ ਧਰਮ ਦੇ ਨਾਂ ਤੇ ਜਿਹੜੇ ਜਾਤ ਪਾਤ ਦੇ ਨਾਂ ਤੇ ਵੰਡਣ ਦੀ ਗੱਲ ਕਰਦੇ ਆ ਔਰ ਜਦੋਂ ਕੋਈ ਪੁੱਛੇ ਕਿ ਤੁਸੀਂ ਦਸ ਸਾਲਾਂ 'ਚ ਕੀਤਾ ਕੀ ਉਹ ਪਿਛਲੀਆਂ ਸਰਕਾਰਾਂ ਦਾ ਪਿਛਲੇ 70 ਸਾਲਾਂ ਦਾ ਹਿਸਾਬ ਦੱਸ ਦੇ ਆ ਕਿ ਫਲਾਨੀਆਂ ਕੁਝ ਨਹੀਂ ਕੀਤਾ ਜਦਕਿ ਜੇ ਖੁਦ ਦਸ ਸਾਲਾਂ 'ਚ ਕੁਝ ਕੀਤਾ ਹੁੰਦਾ ਤਾਂ ਉਹਨਾਂ ਦੀ ਇਹ ਦਸਾਲਾਂ ਹੁੰਦੀ ਹਰ ਇੱਕ ਪਾਰਟੀ ਦੇ ਵਿੱਚ ਜਿਹੜਾ ਪੁਰਾਣੀ ਆ ਪਾਰਟੀ ਰਵਾਇਤੀ ਪਾਰਟੀਆਂ ਦੇ ਵਿੱਚ ਜੋ ਕਰਪਟ ਲੋਗ ਆ ਉਹਨਾਂ ਨੂੰ ਇਕੱਠੇ ਨਾ ਕਰਦੇ ਜੀ ਇਹਨਾਂ ਕੋਈ ਕੰਮ ਕੀਤਾ ਹੁੰਦਾ ਲੋਕ ਖੁਦ ਮੈਪਰ ਨੂੰ ਗੱਲ ਕਰ ਰਹੇ ਜਿਵੇਂ ਤੁਸੀਂ ਤੁਸੀਂ ਲੋਕ ਖੁਦ ਪ੍ਰਚਾਰ ਕਰ ਰਹੇ ਨੇ ਕਿ ਐਤ ਕੀ 13 ਜ਼ੀਰੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਾਰਾ ਦਿੱਤਾ ਕਿ ਐਤ ਕੀ 13 ਭਗਵੰਤ ਮਾਨ ਜਿਹੜੇ ਸੰਸਦ ਵਿੱਚ ਖੇਜਦੇ ਲੋਕੀ ਉਹਦੇ ਲਈ ਬਿਲਕੁਲ ਤਤਪਰ ਹੋਈ ਗਏ ਜਰ ਤੁਸੀਂ ਦੇਖਣਾ ਚਾਹੋ ਉਹਨੂੰ ਰਿਜ਼ਲਟ ਕਿਉਂਕਿ ਅੱਪਾ ਜੀ ਗੱਲ ਕਰੀਏ ਕਿ ਅਕਾਲੀ ਦਲ ਤੇ ਕਾਂਗਰਸ ਵੱਲੋਂ ਆਪਣਾ ਲੈ ਕੋਈ ਕੈਂਡੀਡੇਟ ਖਰੋਸਾ ਲਈ ਅਨਾਉਂਸ ਨਹੀਂ ਕੀਤਾ ਤਾਂ ਕਿਤੇ ਨਾ ਕਿਤੇ ਕੰਪੀਟੀਸ਼ਨ ਦੇ ਵਿੱਚ ਵੀ ਪਚਾਰ ਦੇ ਵਿੱਚ ਵੀ ਤੇ ਕਿਤੇ ਨਾ ਕਿਤੇ ਕੋਈ ਦੇਖਣ ਨੂੰ ਮਿਲਦਾ ਪਿਆ ਕੋਈ ਲੋਕਾਂ ਦੇ ਵਿੱਚ ਕਿਸੇ ਇੱਕ ਵੱਨ ਤਰਫਾ ਅਜਿਹਾ ਸਿੰਗਲ ਸਾਈਡ ਮੁਕਾਬਲਾ ਰੀਗਲ ਕਾਂਗਰਸ ਹ ਅਕਾਲੀਆਂ ਦੀ ਅਕਾਲੀ ਵਿਚਾਰਿਆਂ ਦਾ ਤੇ ਵਜੂਦ ਹੀ ਖਤਮ ਤੇ ਜਿਹੜੀ ਕਾਂਗਰਸ ਦੀ ਗੱਲ ਆ ਉਹ ਆਪਸੀ ਆਪਸ ਵਿੱਚ ਹੀ ਸਥਿਤੀ ਦਾਲਖੰਡਾ ਰਹੀ ਹੈ ਅਜੀ ਡਿਸਾਈਡ ਨਹੀਂ ਕਰ ਰਹੇ ਕੌਣ ਕੀ ਆ ਫਿਰ ਕੋਈ ਕੋਈ ਇਧਰੋਂ ਪਹ ਜਾ ਜਾਂਦਾ ਉਧਰੋਂ ਪਹ ਜਾ ਜਾਂਦਾ ਕੋਈ ਕਿਸੇ ਦੀ ਲਤਾਂ ਖੇਡਾ ਕੋ ਕਿਸੇ ਦੀ ਲਤਾਂ ਖਿਸਦਾ ਜਾਨੀ ਬਹੁਤ ਹੀ ਮਾੜੇ ਸਮੇਂ ਚ ਕਾਂਗਰਸ ਪੰਜਾਬ ਦੀ ਕਾਂਗਰਸ ਖਾਸ ਕਰਕੇ ਚੱਲੀ ਹੈ ਔਰ ਉਹਨਾਂ ਵਿਚਾਰਿਆਂ ਦੇਖੋ ਕੀ ਕਰਦੇ ਇੱਕ ਦੋ ਦਿਨਾਂ ਚ ਆਲਟੀਮੇਟਲੀ ਤਾਂ ਕੋਈ ਬੰਦਾ ਦੇਣ ਹੀ ਏ ਜੋ ਹਸਾਬ ਨਾਲ ਹੋਊਗਾ ਉਹਦਾ ਦਿਖਾ ਜਾਏਗਾ ਪਰ ਅਜਿਹੀ ਡੇਟ ਚ ਕੋਈ ਕਿਸੇ ਤਰ੍ਹਾਂ ਦੀ ਆਵਾ ਦੀ ਪਾਰਟੀ ਦਾ ਕਿਸੇ ਵੀ ਹੋਰ ਪਾਰਟੀ ਨਾਲ ਕੋਈ ਮﻘਾਬਲਾ ਨਹੀਂ ਚੜਦੀ ਕਲਾ ਜ ਸਾਰਾ ਕੁਝ ਸੜਾ ਵੀਰ ਲਾਲਜੀਤ ਸਿੰਘ ਕੋਲੋਂ ਅਸੀਂ ਉਹ ਚੜ੍ਹ ਦੀ ਕਲਾ ਇਸੇ ਤੋਂ ਜਤਾ ਕੇ ਜਾਂਦੇ ਜੇ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਜੇ ਤੁਸੀਂ ਜਾਂਦੇ ਤੇ ਵਿਚਰਦੇ ਹੋ ਤਾਂ ਕਿਹੜੇ ਕਿਹੜੇ ਮੁੱਤੇ ਆ ਕਿ ਜਿਹੜੇ ਕਿ ਪਾਰਟੀ ਨੂੰ ਮਤਲਬ ਕਿ ਧਰ ਬਣਾ ਕੇ ਤਾਂ ਉਹ ਲੋਕਾਂ ਨੂੰ ਕਿ ਲੋਕੀਂ ਚਾਰਪਟਾਂਂ ਰੱਖਿਤੇ ਜਾਂਦਾ ਲੋਕਾਂ ਨਾਲ ਲੋਕਾਂ ਦੇਖੋ ਲੋਕੀ ਖੁਦ ਜਾਣਦੇ ਆ ਕਿ ਜਿਹੜੇ ਸਰਦਾਰ ਭਗਵਾਨ ਸਿੰਘ ਮਾਨ ਰਤਨ ਕੇਜੀਵਾਲ ਸਾਹਿਬ ਇਹ ਵਾਦੇ ਨਹੀਂ ਕਰਦੇ ਇਹ ਗਰੰਟੀਆਂ ਕਰਦੇ ਜਿੰਨੀਆਂ ਗਰੰਟੀਆਂ ਕੀਤੀਆਂ ਉਹ ਸਾਰੀਆਂ ਪੂਰੀਆਂ ਕੀਤੇ ਜਾਂਦੇ ਆ ਔਰ ਇਸੇ ਕਰਕੇ ਮੈਂ ਜਿੰਨਾ ਪਹਿਲਾਂ ਕਿਹਾ ਸਾਨੂੰ ਕਹਿਣ ਦੀ ਲੋੜ ਨਹੀਂ ਉਹ ਕਹਿੰਦੇ ਵੀ ਸਾਰੇ ਇੱਕ ਦੇਖੋ ਜਿੰਨੇ ਵੀ ਸਰਵਿਸੀਆਂ 44 44 ਸਰਵਿਸ ਉਹਨਾਂ ਦੇ ਦੌਰ ਸਟੱਪ ਤੇ ਜਾ ਕੇ ਉਹਨਾਂ ਦੇ ਮਸਲੇ ਹੱਲ ਹੋ ਰਹੇ ਨਹੀਂ ਅਜੇ ਵੀ ਮੁੱਖ ਮੇਰੀ ਹੈ ਪਸਾਨਨ ਬਿਜਲੀ ਨੈਟਵਰਕ ਮਿਲ ਰਹੀ ਹੈ ਹਰ ਇੱਕ ਤਰ੍ਹਾਂ ਦੇ ਜਿੰਨੇ ਵਾਦੇ ਕੀਤੇ ਹਰ ਇੱਕ ਪਿੰਡ ਦੇ ਵਿੱਚ ਲਗਭਗ ਨੇ ਸਾਰੇ ਜਿਹੜੇ ਮੋਲਾਤ ਕਲੀਨਿਕ ਬਣ ਰਹੇ ਸਕੂਲਾਂ ਦੀ ਨਵਾਰ ਬਦਲੀ ਜਾ ਰਹੀ ਹੈ ਲੋਕ ਬਹੁਤ ਖੁਸ਼ ਨੇ ਔਰ ਇਸੇ ਖੁਸ਼ੀ ਮ ਉਹ ਬੋਕਰ ਰੱਖਦੇ ਆ ਉਹ ਤਤ ਕਰਨੇ ਪਹਿਲੀ ਤਰੀਕਰੀ ਪਹਿਲੀ ਜੂੰਦੀ ਉਹ ਨਹੀਂ ਕਰਦੇ ਨੇ ਸਾਡੇ ਨਾਲ ਹੁਣ ਤੱਕ ਤੁਹਾਡੇ ਵੱਲੋਂ ਕਿੰਨੇ ਕਿ ਪਿੰਡਾਂ ਦਾ ਤੇ ਕਿੰਨੇ ਕਿ ਸ਼ਾਇਦ ਵੱਡਾ ਦਾ ਦौरा ਕਰ ਚੁੱਕੇ ਮੇਰੇ ਕੋਲ ਦੋਨੇ ਦੇ 23 ਪਿੰਡਾਂ ਦਾ ਹੈ ਉਹਦੇ ਵਿੱਚ ਤਕਰੀਬਨ ਮੈਂ 14 ਪਿੰਡ ਸਾਰੇ ਕਵਰ ਕਰ ਰਹੇ ਹਾਂ ਬਹੁਤ ਵਧੀਆ ਅਨੁਸ਼ਾ ਕੁ ਜਿਹੜੇ ਪਿੰਡ ਰਹਿੰਦੇ ਨੇ ਕੋਈ ਇੱਕ ਦੇ ਦੇ ਜਿਸ ਦਾ ਕੱਲ ਸਰਦਾਰ ਹੋਗਾ ਸ਼ੇਮਾਂ ਜੀ ਦੀ ਪੱਟੀ ਰੈਲੀ ਹੈ ਸੋ ਉੱਥੇ ਜਾਣਾ ਅੱਜ ਕੱਲ ਦਾ ਪ੍ਰੋਗਰਾਮ ਇਸ ਕਰਕੇ ਛੋੜਾ ਟੀਲਾ ਤੇ ਕਲਤਵਾਦ ਫਿਰ ਅਸੀਂ ਕੋਰੋਸੇ ਕਰਾਂ ਫਿਲਾਦੇ ਇਸੇ ਨੂੰ ਵੀ ਜਾ ਕੇ ਡੋਰ ਟੂ ਡੋਰ ਵੀ ਕਰ ਰਹੇ ਨੂੰ ਕੁੜੀ ਕਿੰਨਾ ਦੀ ਕਰੇ ਹਾਰਤ ਕਰਾ ਲੇ ਫਿਰ ਸੰਪਰਕ ਲੱਗਦਾ ਕਿ ਤੁਹਾਨੂੰ ਇਹ ਕੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਬਦਲਾਅ ਨਜ਼ਰ ਆਊਗਾ ਮੈਂ ਤੇ ਦੱਸਨੇ ਬਦਲਾਅ ਵੀ ਹੋ ਗਏ ਕਿ 13 ਜੀਲੋਂ ਨੂੰ ਇੱਕ ਤਰਫਾ ਲੋਕ ਮਿਲ ਕਹਿੰਦੇ ਆਮ ਆਦਮੀ ਪਾਰਟੀ ਦੇ 13 ਦੇ 13 ਐਮਪੀ ਲੋਕ ਨੇ ਜਿੱਤੌੜੀ ਤਤਕਰ ਨੇ ਇਹ ਬੀਤੋ ਵੱਡਾ ਬਦਲਾਅ ਕੀ ਹੋ ਸਕਦਾ ਔਰ ਮੋਦੀ ਸਾਹਿਬ ਨੂੰ ਝੋਲਾ ਚਕਾ ਕੇ ਘਰੇ ਭੇਜਣ ਦੀ ਲੋਕ ਬਹੁਤ ਬੜਾ ਬਦਲ ਆ ਗਿਆ ਤੁਸੀਂ